ਪੰਜਾਬ ਸਰਕਾਰ ਦੇ ਵੱਲੋਂ ਨੌਜਵਾਨ ਪੀੜੀ ਨੂੰ ਨਸ਼ਿਆਂ ਤੋਂ ਦੂਰ ਰੱਖਣ ਦੇ ਲਈ ਖੇਡਾਂ ਕਰਵਾਈਆਂ ਜਾ ਰਹੀਆਂ ਨੇ ਇਹ ਖੇਡ ਮੇਲੇ ਹੁਣ ਪਿੰਡਾਂ ਦੀਆਂ ਪੰਚਾਇਤਾਂ ਦੇ ਵੱਲੋਂ ਕਰਵਾਏ ਜਾ ਰਹੇ ਨੇ ਤੇ ਜੇਕਰ ਖੇਡ ਮੇਲੇ ਦੀ ਪ੍ਰਸ਼ਾਸਨਨੁਮਤੀ ਦੇ ਕੇ ਬਾਅਦ ਵਿੱਚ ਆਪ ਹੀ ਖੇਡ ਮੇਲੇ ਨੂੰ ਬੰਦ ਕਰਾ ਦੋਵੇ ਤਾਂ ਪੰਚਾਇਤ ਇਹ ਖੇਡ ਪ੍ਰੇਮੀਆਂ ਤੇ ਕੀ ਭੀਤੇਗੀ ਇਹ ਤਾਂ ਤੁਸੀਂ ਅੰਦਾਜ਼ਾ ਲਗਾ ਹੀ ਸਕਦੇ ਹੋ ਦਰਸਲ ਇਹ ਮਾਮਲਾ ਨਾਬਾ ਬਲਾਕ ਦੇ ਪਿੰਡ ਰਾਈਮਲ ਮਾਜਰੀ ਦਾ ਜਿੱਥੇ ਪਿੰਡ ਦੇ ਸਰਪੰਚ ਤੇ ਖੇਡ ਕਬੱਡੀ ਮੇਲੇ ਦੇ ਪ੍ਰਧਾਨ ਦੇ ਵੱਲੋਂ ਮਾਰਕੀਟ ਕਮੇਟੀ ਦੇ ਚੇਅਰਮੈਨ ਤੇ ਇਲਜ਼ਾਮ ਲਾਇਆ ਗਿਆ ਕਿ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਚੇਅਰਮੈਨ ਦੀ ਸ਼ੈ ਤੇ ਇਹ ਕਬੱਡੀ ਮੇਲਾ ਰੁਕਵਾ ਦਿੱਤਾ ਗਿਆ ਜਦਕਿ ਸਾਡੇ ਕੋਲ ਐਸਜੀਐਮ ਸਾਹਿਬ ਡੀਐਸਪੀ ਖੁਦ ਐਸਐਚਓ ਤੋਂ ਵੱਲੋਂ ਇਜਾਜ਼ਤ ਮਿਲ ਚੁੱਕੀ ਹੈ ਜਦਕਿ ਉਹਨਾਂ ਦਾ ਕਹਿਣਾ ਹੈ ਕਿ ਸਾਡੇ ਕੋਲ ਐਸਜੀਐਮ ਸਾਹਿਬ ਡੀਐਸਪੀ ਤੇ ਖੁਦ ਐਸਐਚਓ ਦੀ ਇਜਾਜ਼ਤ ਹੈ ਜਿਸ ਦੇ ਰੋਜ਼ ਦੇ ਵਿੱਚ ਪਿੰਡ ਦੀ ਪੰਚਾਇਤ ਤੇ ਖੇਡ ਪ੍ਰੇਮੀਆਂ ਨੇ ਪਟਿਆਲਾ 500 ਰੋਡ ਨੂੰ ਬੰਦ ਕਰਕੇ ਚੱਕਾ ਜਾਮ ਕਰ ਦਿੱਤਾ ਸਿਆਸਤ ਹੁੰਦੀ ਤਾਂ ਬਹੁਤ ਵਾਰ ਵੇਖੀ ਹੈ ਪਰ ਹੁਣ ਇਹ ਖੇਡ ਜਦ ਪਰ ਹੁਣੇ ਸਿਆਸਤ ਜਦ ਖੇਡਾਂ ਤੇ ਪਾਈ ਪੈਂਦੀ ਨਜ਼ਰ ਆਈ ਤਾਂ ਲੋਕ ਇਕੱਠੇ ਹੋ ਗਏ ਨੇ ਨਾਬਾ ਬਲਾਕ ਦੇ ਪਿੰਡ ਰਾਇਮਲ ਮਾਜਰੀ ਦੇ ਵਿੱਚ ਪੰਚਾਇਤ ਦੇ ਵੱਲੋਂ ਤਿੰਨ ਦਿਨਾਂ ਖੇਡ ਕਰਵਾਈ ਜਾਣੀ ਸੀ ਕਬੱਡੀ ਮੇਲਾ ਹੋਣਾ ਸੀ ਜਿਸ ਦੇ ਵਿੱਚ ਅੜਿੱਕਾ ਪਾ ਦਿੱਤਾ ਗਿਆ ਇਸ ਖੇਡ ਮੇਲੇ ਦੇ ਵਿੱਚ ਪੰਜਾਬ ਦੇ ਕੋਨੇ-ਕੋਨੇ ਤੋਂ ਇਲਾਵਾ ਹਰਿਆਣਾ ਤੋਂ ਵੀ ਕਬੱਡੀ ਖਿਡਾਰੀ ਪਹੁੰਚੇ ਪਰ ਜਦੋਂ ਖੇਡ ਪ੍ਰਬੰਧਕ ਤੇ ਪਿੰਡ ਦੀ ਪੰਚਾਇਤ ਦੇ ਵੱਲੋਂ ਕਬੱਡੀ ਮੈਚ ਸ਼ੁਰੂ ਕਰਨ ਦੀ ਤਿਆਰੀ ਕਰ ਲਈ ਗਈ ਤਾਂ ਪੁਲਿਸ ਵੱਲੋਂ ਮੌਕੇ ਤੇ ਹੀ ਇਸ ਖੇਡ ਨੂੰ ਰੋਕ ਦਿੱਤਾ ਗਿਆ ਤੇ ਲੜਾਈ ਹੋਣ ਦਾ ਡਰ ਹੈ ਇਹ ਬਿਆਨ ਦਿੱਤਾ ਗਿਆ ਹਾਲਾਕੀ ਗਰਾਊਂਡ ਦੇ ਵਿੱਚ ਕੋਈ ਵੀ ਲੜਾਈ ਵਾਲਾ ਵਿਅਕਤੀ ਤਾਂ ਮੌਜੂਦ ਨਹੀਂ ਸੀ ਇਸ ਮੌਕੇ ਪਿੰਡ ਦੇ ਸਰਪੰਚ ਪ੍ਰਭਜੋਤ ਸਿੰਘ ਟਿਵਾਰਣ ਅਤੇ ਕਲੱਬ ਦੇ ਪ੍ਰਧਾਨ ਜਸਪ੍ਰੀਤ ਸਿੰਘ ਦੇ ਕਿ ਕਿ ਪਿਛਲੇ ਲੰਬੇ ਸਮੇਂ ਤੋਂ ਕਬੱਡੀ ਟੂਰਨਾਮੈਂਟ ਕਰਾਉਣ ਦੇ ਆ ਰਹੇ ਨੇ एसडीएम साहब डीएसपी तेज एचओ तो भी मंजूरी थी माननीय कोर्ट ਵੱਲੋਂ ਵੀ ਮਨਜ਼ੂਰੀ ਹੈ ਜਿਸ ਨੂੰ ਲੈ ਕੇ ਇਹ ਟੂਰਨਾਮੈਂਟ ਵੀ ਕਰਵਾਇਆ ਜਾ ਰਿਹਾ ਸੀ ਪਰ ਟੂਰਨਾਮੈਂਟ ਸ਼ੁਰੂ ਹੋਣ ਤੋਂ ਐਨ ਪਹਿਲਾਂ ਹੀ ਐਸਐਚਓ ਨੇ ਆ ਕੇ ਇਹ ਰੋਕ ਦਿੱਤਾ ਉਹਨਾਂ ਦਾ ਕਹਿਣਾ ਹੈ ਕਿ ਚੇਅਰਮੈਨ ਦੀ ਸ਼ੈਤ ਸਭ ਕੁਝ ਹੋ ਰਿਹਾ ਇੱਕ ਪਾਸੇ ਤਾਂ ਨੌਜਵਾਨ ਪੀੜ੍ਹੀ ਨੂੰ ਨਸ਼ਿਆਂ ਤੋਂ ਦੂਰ ਰੱਖਣ ਦੇ ਲਈ ਉਪਰਾਲੇ ਹੋ ਰਹੇ ਨੇ ਪਰ ਦੂਜੇ ਪਾਸੇ ਇਸ ਤਰੀਕੇ ਦੇ ਨਾਇਨਾ ਖੇਡਾਂ ਨੂੰ ਰੋਕਿਆ ਜਾ ਰਿਹਾ ਇਸ ਮੌਕੇ ਮਠਿੰਡਾ ਦੇ ਕਪੂਰਤਲਾ ਦੇ ਖਿਡਾਰੀਆਂ ਦਾ ਕਹਿਣਾ ਹੈ ਕਿ ਅਸੀਂ ਤਾਂ ਪੋਸਟਰ ਵੇਚ ਕੇ ਇੱਥੇ ਆਏ ਸੀ ਪਿਛਲੇ ਸਾਲ ਵੀ ਅਸੀਂ ਆਏ ਸੀ ਹਜ਼ਾਰਾਂ ਰੁਪਏ ਦੇ ਨਾਮ ਜਿੱਤ ਕੇ ਕਰ ਲੈ ਕੇ ਗਏ ਸੀ ਪਰ ਹੁਣ ਐਸਚੂ ਦੇ ਵੱਲੋਂ ਟੂਰਨਾਮੈਂਟ ਰੋਕ ਦਿੱਤਾ ਗਿਆ ਉਹਨਾਂ ਦਾ ਕਹਿਣਾ ਕਿ ਅਸੀਂ ਚਾਹੁੰਦੇ ਹਾਂ ਕਿ ਅਸੀਂ ਪੈਸੇ ਖਰਚ ਕਰਕੇ ਟੂਰਨਾਮੈਂਟ ਖੇਡਣ ਦੇ ਲਈ ਆਇਆ ਹੁਣ ਐਸਚੂ ਦੇ ਵੱਲੋਂ ਮੈਚ ਨੂੰ ਰੋਕ ਦਿੱਤਾ ਗਿਆ ਤਾਂ ਅਸੀਂ ਚੋਣੇ ਆ ਕੇ ਮੈਚ ਕਰਵਾਇਆ ਜਾਵੇ ਹਾਲਾਂਕਿ ਇਸ ਸਬੰਧੀ ਜਦ ਐਸਚੂ ਨਾਲ ਗੱਲਬਾਤ ਹੋਈ ਤਾਂ ਇੱਕ ਪਾਸੇ ਜਦ ਉਹਨਾਂ ਤੋਂ ਪੁੱਛਿਆ ਗਿਆ ਕਿ ਤੁਸੀਂ ਆਪ ਹੀ ਕਬੱਡੀ ਟੂਰਨਾਮੈਂਟ ਲਈ ਪਰਮਿਸ਼ਨ ਦਿੰਤੀ ਹੁਣ ਇੱਕ ਵੱਡੀ ਮੇਲਾ ਕਿਉਂ ਹੋਣ ਨਹੀਂ ਦਿੱਤਾ ਜਾ ਰਿਹਾ ਉਹਨਾਂ ਦਾ ਕਹਿਣਾ ਹੈ ਕਿ ਲੜਾਈ ਹੋਣ ਦਾ ਡਰ ਹੈ ਜਿਸ ਕਰਕੇ ਮੈਚ ਨੂੰ ਰੋਕਿਆ ਗਿਆ ਉਹਨਾਂ ਦਾ ਕਹਿਣਾ ਹੈ ਕਿ ਜੋ ਹੁੱਲੜਬਾਜ਼ੀ ਕਰਦੇ ਨੇ ਉਹਨਾਂ ਦੇ ਖਿਲਾਫ ਫਿਰ ਕਾਰਵਾਈ ਕਿਉਂ ਨਹੀਂ ਹੋ ਰਹੀ ਜੇ ਜਦੋਂ ਪੁੱਛਿਆ ਜਾਂਦਾ ਹੈ ਮੀਡੀਆ ਦੇ ਵੱਲੋਂ ਤਾਂ ਉਹਨਾਂ ਵੱਲੋਂ ਕੋਈ ਤਸੱਲੀ ਬਖਸ਼ ਜਵਾਬ ਹੀ ਨਹੀਂ ਦਿੱਤਾ ਗਿਆ ਐਸਚੂ ਸਾਹਿਬ ਟਾਲਮਟੋਲ ਕਰਦੇ ਨਜ਼ਰ ਆਏ ਨੇ ਹੈਰਾਨੀ ਦੀ ਗੱਲ ਤਾਂ ਇਹ ਹੈ ਕਿ ਇੱਕ ਪਾਸੇ ਪੰਜਾਬ ਸਰਕਾਰ ਟੂਰਨਾਮੈਂਟ ਕਰਾਉਣ ਦੇ ਲਈ ਨੌਜਵਾਨ ਪੀੜੀ ਨੂੰ ਨੁਸ਼ਿਆ ਤੋਂ ਦੂਰ ਰੱਖਣ ਦੀ ਪ੍ਰੇਰਿਤ ਕਰ ਰਹੀਏ ਦੂਜੇ ਪਾਸੇ ਇਹ ਟੂਰਨਾਮੈਂਟ ਸਿਆਸਤ ਦੀ ਪੇਟ ਚੱਲ ਰਹੇ ਨੇ ਜੇਕਰ ਸਿਆਸੀ ਆਗੂ ਖੇਡਾਂ ਦੇ ਪ੍ਰਤੀ ਅਜਿਹਾ ਵਤੀਰਾ ਵਰਤਣਗੇ ਤਾਂ ਨੌਜਵਾਨ ਪੀੜੀ ਫਿਰ ਕਿਹੜੇ ਰਾਹੇ ਜਾਵੇਗੀ ਤੁਸੀਂ ਆਪ ਹੀ ਅੰਦਾਜ਼ਾ ਲਗਾ ਸਕਦੇ ਹੋ ਵੇ ਬੰਤੀ ਨੂੰ ਲੈ ਕੇ ਸਰ ਇੱਕ ਤਾਂ ਜੀ ਹੁਣ ਸਾਡੇ ਜਿਹੜਾ ਪਾਸਾ ਉਠਾਣਾ ਉਹ ਤਾਂ ਮੈਨੂੰ ਲੱਗਦਾ ਧਰਨਿਆਂ ਦੇ ਖਿਰਤੀ ਚੱਲੂਗਾ ਪੀਐਸਓ ਸਾਹਿਬ ਐਨੇ ਕਿ ਮਜਬੂਰ ਨੇ ਜੀ ਉਹਨਾਂ ਨੂੰ ਆਪਣੀ ਨਾ ਤਾਂ ਪਾਵਰ ਦਾ ਪਤਾ ਲੱਗਣ ਦੇ ਰਹੇ ਨੇ ਨਾ ਉਹਨਾਂ ਨੂੰ ਆਪਣੇ ਹਿਸਾਬ ਨਾਲ ਕੰਮ ਕਰਨ ਦੇ ਰਹੇ ਨੇ ਸਾਡੇលើ ਪ੍ਰਸ਼ਾਸਨ ਦਾ ਪੂਰਾ ਸਾਨੂੰ ਸਹਿਯੋਗ ਸੀਗਾ 518 ਐਸਐਚਓ ਸਾਹਿਬ ਨੇ ਸਾਨੂੰ ਕਿਹਾ ਸੀਗਾ ਵੀ ਤਿਆਰੀਆਂ ਰੱਬ ਨੂੰ ਛੋਟੇ ਟੂਰਨਾਮੈਂਟ ਕਰਾਓ ਤੁਸੀਂ ਆਪਣਾ ਸਾਡੇ ਕੋਲੇ 3 ਦਿਨ ਦੀ ਪਰਮਿਸ਼ਨ ਸੀਗੀ 15 16 17 ਦਾ 518 ਨੂੰ ਆ ਕੇ ਆਈ ਗਿਆ ਸਭ ਵੱਲੋਂ ਪਰਮਿਸ਼ਨ ਥਾਣੇ ਨੂੰ ਆ ਗਈ ਸੀਗੀ ਇਹਨਾਂ ਨੇ ਸਾਨੂੰ ਅਲਾਓ ਕਰਤਾ ਸੀਗਾ ਵੀ ਤੁਸੀਂ ਟੂਰਨਾਮੈਂਟ ਕਰੋ ਸਵੇਰੇ 518 ਦੇ ਮੁਲਾਜ਼ਮ ਮੌਜੂਦ ਸੀਗੇ ਜਦੋਂ ਅਸੀਂ ਸਟੇਜ ਵਗੈਰਾ ਸਾਰਾ ਪ੍ਰਬੰਧ ਅਸੀਂ ਨੇ ਸਟਾਰਟ ਕੀਤਾ ਕਰਨ ਤੋਂ ਬਾਅਦ ਸਰ ਘੱਟ ਟਾਈਮ ਘੱਟ ਸੀਗਾ ਵੱਧ ਖਰਚਾ ਦੇਖੀ ਅਸੀਂ ਤਿਆਰੀਆਂ ਕਰਾਈਆਂ ਨੇ ਜਿਹਨੂੰ 5 ਦਿਨਾਂ ਤੇ ਉਹਨੂੰ 10000 ਦਿੱਤਾ ਮੌਕੇ 9 ਵਜੇ ਸਟਾਰਟ ਕਰਿਆ ਸੀਗਾ 12 ਵਜੇ ਨੂੰ ਸਾਰਾ ਕੁਝ ਤਿਆਰ ਕਰਕੇ ਸਟੇਜ ਵਗੈਰਾ ਜਦੋਂ ਖੇਡਾਂ ਸਟਾਰਟ ਕਰਨੀਆਂ ਸੀ ਬੱਚੇ ਸਾਰੇ ਤਿਆਰ ਬਰ ਸੀਗੇ ਐਸ ਐਚਓ ਸਾਹਿਬ ਨੇ ਕਾਲ ਲਈ ਜੀ ਤੁਹਾਨੂੰ ਪ੍ਰਸ਼ਾਸਨ ਨੇ ਰੋਕਤਾ ਕਹਿੰਦੇ ਐਸ ਐਚਓ ਸਾਹਿਬ ਆਉਣਗੇ ਪਟਿਆਲੇ ਤੋਂ ਆਉਣਾ ਸੀਗਾ ਕਿ 2.5 ਘੰਟੇ ਹੋ ਗਏ ਅਜੇ ਤੱਕ ਕੋ ਨਹੀਂ ਆਇਆ ਆਖਣ ਪਰ ਐਸਐਚਓ ਸਾਹਿਬ ਦੇ ਕਹਿਣ ਤੇ ਲਾਈਆਂ ਸੀਗੀਆਂ ਤਾਂ ਸਾਡੇ ਨਾਲ ਖੇਡ ਹੋ ਗਿਆ ਕੋਠੇ ਚੜ੍ਹ ਕੇ ਪੌੜੀ ਚੱਕਤੀ ਪਹਿਲੇ ਚੜਾਤਾ ਹੁਣ ਪੌੜੀ ਚੱਕਤੀ ਜੀ ਹੁਣ ਕਹਿੰਦੇ ਖੇਡਾ ਰੋਕ ਲਓ ਮੈਂ ਲਿਖਤੀ ਜੇ ਥਾਣੇ ਵੀ ਰਿਪੋਰਟ ਦਿੱਤੀ ਹੋਈ ਆ ਕੁਝ ਪਿੰਡ ਦੇ ਸੀਗੇ ਸਾਡੇ ਨਾਲ ਦੇ ਹਾਰੇ ਹੋਏ ਰਾਤ ਨੂੰ ਸਰ ਉਹਰੇ ਫੁੱਲਰ ਬਾਜੀ ਕਰੀਆ ਟੈਂਟ ਪੱਟ ਕੇ ਲੈ ਟੈਂਟ ਪੱਟ ਕੇ ਹੀ ਲੈ ਗਏ ਜੀ ਉਹੋਂ ਸਾਡਾ ਮੈਂ ਸ਼ਾਮ ਜੀ ਨੂੰ ਉਹਰੇ ਟੈਂਟ ਲਵਾਇਆ ਸੀਗਾ ਰਾਤ ਨੂੰ ਆ ਕੇ 8-10 ਨਾਲ ਸੀਗੇ ਬਾਹਰੋਂ ਸ਼ਰਾਬੀ ਦਾਰੂ ਦਰੂ ਪੀਤੀ ਵੀ ਆਲੇ ਟੈਂਟੇ ਪੱਟ ਕੇ ਲੇਕੀ ਛੱਡ ਇਹਦਾ ਹੁਣ ਮਿਲ ਲਾਦੇ ਜੇ ਸਵੇਰੇ ਸਾਨੂੰ ਪਰਮਿਸ਼ਨ ਨਾ ਹੁੰਦੀ ਪੰਚਾਇਤ ਆ ਮੌਜੂਦਾ ਸਰਪੰਚ ਆ ਪੰਚਾਇਤ ਮੇਰੇ ਨਾਲ ਆ ਕੱਲੂ 20 ਕਿੱਲੇ ਸੀ ਬੋਲੀ ਕਰਾਉਣੀਆਂ ਸ਼ਾਮ ਲਾੜਦੀ ਐ ਤਾਂ ਕੱਲੂ ਉਹ ਵੀ ਦੱਬ ਲੈਣਗੇ ਆ ਕੇ ਇਹਦਾ ਜਾਂ ਤਾਂ ਸਾਨੂੰ ਇਹ ਕਹਿ ਦੇਣਾ ਸੀ ਉਹ ਸਰਪੰਚੀ ਦੇ ਦੇਣੇ ਇਹਨਾਂ ਨੂੰ ਸਾਡੇ ਲਮੂਰੇ ਪੱਲਾ ਅੱਡ ਲੈਣ ਵੀ ਸਾਤ ਤੁਸੀਂ ਸਰਪੰਚੀ ਜੇਰੀ ਨਹੀਂ ਜਾਂਦੀ ਮੈਂ ਪੱਲੇ ਪਾ ਦਿੰਦਾ ਇਹਨਾਂ ਦੇ ਲੈ ਲੈਣਾ ਪਰ ਆ ਤਾਂ ਕੋਈ ਗੱਲ ਨਹੀਂ ਹੋਈਗੀ ਖੇਡਾਂ ਰੋਕਣੇ ਨੇ ਜੇ ਕੋਈ ਨਿੱਜੀ ਹੈਗੀ ਟੱਕਰ ਮਾਰਨ ਮੇਰੇ 'ਚ ਜਿਹੜਾ ਦਾਤ ਮੈਂ ਇੱਥੇ ਹੀ ਰਹਿਣਾ ਮੇਰੇ ਨਾਲ ਉਹ ਕਰਨ ਆ ਬਠਿੰਡਾ ਕਪੂਰਥਲਾ ਪਤਾ ਨਹੀਂ 12 12 14 14 ਸਵਾਲ ਦੇ ਜਵਾਬ ਨੇ ਬੱਸਾਂ ਜਿਹੜੇ ਆਏ ਨੇ ਇਹ ਇੱਕ ਇਹ ਕਿਵੇਂ ਜਾਣਗੇ ਇਹ ਨਸ਼ੇ ਰੋਕਣ ਵਾਸਤੇ ਮੁੱਢਾ ਭਵਿੱਖਾ ਬੱਚਿਆਂ ਦਾ ਇਹ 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 ਹੁਣ ਇਹੀ ਨਹੀਂ ਵਿਚਾਰੇ ਹੋ ਹੋ ਰਹੇ ਇੰਨਾ ਜ਼ਿਆਦਾ ਹੋ ਘਰ ਹੁਣ ਵੀ ਪੁੱਛ ਰਹੇ ਨੇ ਅੰਕਲ ਸਟਾਰਟ ਹੋਊਗਾ ਅੰਕਲ ਸਟਾਰਟ ਹੋਊਗਾ ਇਹਨਾਂ ਦੀਆਂ ਭਾਵਨਾਵਾਂ ਜਦ ਤੱਕ ਰੋਡ ਬੰਦ ਰੱਖੋਗੇ ਸਰ ਬੰਦ ਸਰ ਅੱਧਾ ਘੰਟਾ ਵੇਟ ਕਰ ਰਿਹਾ ਮੈਂ ਟੂਰਨਾਮੈਂਟ ਸਟਾਰਟ ਕਰ ਰਿਹਾ ਸਾਨੂੰ ਰੋਕਣਗੇ ਹੋ ਸਕਦਾ ਵੀ ਸਾਨੂੰ ਜੇਲ੍ਹ ਵੀ ਲੈ ਕੇ ਜਾਣ ਪਰ ਮੇਰੇ ਜਿਹੜੇ ਮੇਰਾ ਨਕਰ ਮੇਰਾ ਪਿੰਡ ਮੇਰੇ ਨਾਲ ਆ ਉਸ ਤੋਂ ਬਾਅਦ ਤਾਂ ਅਸੀਂ ਕਾਲ ਕਰਤੀ ਮੈਂ ਬਾਹਰੋਂ ਬੱਸ ਸਟੈਂਡ ਮੇਨ ਜਿਹੜਾ ਛੋਟਾ ਜੰਤਰ ਮੰਤਰ ਕਹਿੰਦੇ ਨੇ ਉਹ ਰੋਡ ਅਸੀਂ ਪਾਸੋਂ ਅਮਲੋ ਨਾਪਾ ਸਰਹੰਦ ਪਾਸੋਂ ਮੇਨ ਚੌਂਕ 'ਚ ਇਹ ਇਹ ਤਿੰਨੇ ਚਾਰੇ ਰੋਡ ਬਲੌਕ ਕਰਾਂਗੇ ਅਸੀਂ ਜਨਾਬ ਜਸਪ੍ਰੀਤ ਆ ਮੈਂ ਕਲੱਬ ਦਾ ਪ੍ਰਧਾਨ ਐ ਠੀਕ ਕਾਰਨ ਆ ਜਿਹੜਾ ਹੈਗਾ ਟਰਨਮੈਂਟ ਬੰਦ ਹੋਇਆ ਇਹ ਕਾਰਨ ਸਾਡੇ ਇੱਥੇ ਇੱਕ ਚੇਅਰਮੈਨ ਆ ਜੀ ਮਾਰਕੀਟ ਕਮੇਟੀ ਦਾ ਦੀਪਾ ਰਾਮਗੜ ਉਹਨੇ ਲਗਾਤਾਰ ਐਸਐਚਓ ਤੇ ਦਬਾਅ ਬਣਾਇਆ ਹੋਇਆ ਉਹ ਕਹਿੰਦੇ ਵੀ ਇਹਨਾਂ ਦਾ ਟਰਨਮੈਂਟ ਨਹੀਂ ਹੋਣ ਦੇਣਾ ਟਰਨਮੈਂਟ ਬੰਦ ਕਰਵਾਓ ਜਿਵੇਂ ਮਰਜ਼ੀ ਕਰਵਾਓ ਜੀ ਕਾਰਨ ਕਾਰਨ ਵੱਸ ਵੀ ਇਹ ਹੀ ਹੋ ਸਕਦਾ ਹੁਣ ਤਾਂ ਵੀ ਬੱਚਿਆਂ ਨੂੰ ਨਸ਼ਿਆਂ ਤੇ ਲਾ ਦੋ ਵੀ ਬੱਚਿਆਂ ਨੂੰ ਸਿੱਧੇ ਰਸਤੇ ਨਾ ਤੋਰੋ ਹੀ ਕਾਰਨ ਆ ਜੀ ਹੁਣ ਖੇਡਾਂ ਹੁੰਦੀਆਂ ਨੇ ਜਿਹੜੀਆਂ ਤਾਂ ਸਾਰਿਆਂ ਦੀਆਂ ਸਾਂਝੀਆਂ ਨੇ ਜੀ ਕੋਈ ਵੀ ਆ ਕੇ ਨਾ ਚ ਹਿੱਸਾ ਲੈ ਸਕਦਾ ਹੈ ਕਾਰਨ ਤਾਂ ਫਿਰ ਹੁਣ ਇਹੀ ਨਿਕਲਦਾ ਵੀ ਜਵਾਕਾਂ ਨੂੰ ਨਸ਼ਿਆਂ ਤੇ ਲਾ ਦੋ ਵੀਰਾਂ ਨੂੰ ਖੇਡਾਂ ਬਲਣਾ ਤੋਰੋ ਕਿੱਥੋਂ ਕਿੱਥੋਂ ਇਹਨੇ ਟੀਮਾਂ ਜਿਹੜੀ ਹੈਗੀ ਟੀਮਾਂ ਜਿਹੜੀਆਂ ਦੇਖ ਲਓ ਵੀ ਤੁਸੀਂ ਪੰਜਾਬ ਦਾ ਕੋਈ ਜ਼ਿਲ੍ਹਾ ਨਹੀਂ ਹੈਗਾ ਜੀ ਜਿੱਥੋਂ ਟੀਮ ਨਹੀਂ ਆਈ ਹਰਿਆਣੇ ਤੱਕ ਦੀਆਂ ਟੀਮਾਂ ਆਈਆਂ ਮੈਨੇ ਕਪੂਰਥਲਾ ਮੋਕਾ ਲੁਧਿਆਣਾ ਫਿਰੋਜ਼ਪੁਰ ਤੱਕ ਦੀਆਂ ਟੀਮਾਂ ਆਈਆਂ ਮੈਨੇ ਇੱਕ ਪਾਸੇ ਤਾਂ ਸਾਡੇ ਮੁੱਖ ਮੰਤਰੀ ਸਾਹਿਬ ਕਹਿ ਰਹੇ ਨੇ ਇਹ ਬੱਚਿਆਂ ਨੂੰ ਖੇਡਾਂ ਨਾਲ ਜੋੜੋ ਪੰਜਾਬ ਨੂੰ ਖੁਸ਼ਹਾਲ ਬਣਾਓ ਦੂਜੇ ਪਾਸੇ ਤਾਂ ਬੰਦ ਕਰਵਾ ਰਿਹਾ ਜੀ ਇਹ ਹੁਣ ਗੱਲ ਕਿੱਧਰ ਨੂੰ ਜਾਂਦੀ ਆ ਇਹ ਤਾਂ ਹੁਣ ਸਮਾਂ ਹੀ ਦੱਸੂਗਾ ਜੀ ਜੇ ਇੱਥੋਂ ਸਾਡਾ ਇਨਸਾਫ ਨਾ ਹੋਇਆ ਤਾਂ ਅਸੀਂ ਬਾਹਰ ਸੋ ਜਾਵਾਂਗੇ ਤੁਸੀਂ ਧਰਨਾ ਇੱਥੇ ਲਾਇਆ ਹੋਇਆ ਫਿਰ ਤਾਂ ਹੀ ਲਾਇਆ ਤਾਂ ਮੈਂ ਧਰਨਾ ਲਾਉਣ ਦਾ ਕਾਰਨ ਇਹ ਹੀ ਹੈ ਜਦੋਂ ਸਾਨੂੰ ਪ੍ਰਸ਼ਾਸਨ ਨੇ ਕਹਿਤਾ ਵੀ ਸਾਰੀ ਬਾਈ ਜੀ ਸਾਡੇ ਕੋਲ ਸਟੇ ਨਾਪਾ ਕੋਰਟ ਦੀ ਸਟੇ ਐਸ ਡੀ ਐਮ ਮੈਡਮ ਦੀ ਪਰਮਿਸ਼ਨ ਸਾਰਾ ਜਿਹੜਾ ਵੀ ਹੋਇਆ ਸਾਨੂੰ ਐਸ ਐਚਓ ਬਾਹਰ ਸੋ ਨੇ ਕਰ ਲ ਕਿਹਾ ਵੀ ਤੁਸੀਂ ਆਪਣਾ ਟੂਰਨਾਮੈਂਟ ਕਰ ਲਓ ਸਟਾਰਟ ਕਰਵਾਓ ਹੁਣ ਮੌਕੇ ਤੇ ਆ ਕੇ ਜਦੋਂ ਸੀ ਸਾਰੀਆਂ ਤਿਆਰੀਆਂ ਕਰਤੀਆਂ ਹੁਣ ਕਹਿੰਦੇ ਟੂਰਨਾਮੈਂਟ ਬੰਦ ਕਰ ਦਿਓ ਜੀ ਸਾਡਾ ਸਾਰਾ ਖਰਚਾ ਹੋਇਆ ਵਾ ਸਾਰੇ ਖਿਡਾਰੀ ਵੀਰ ਦੂਰੋਂ ਦੂਰੋਂ ਖੇਡ ਪ੍ਰੇਮੀ ਪਹੁੰਚੇ ਬਨੇ ਵੀ ਬਹੁਤ ਨੁਕਸਾਨ ਹੋ ਗਿਆ ਜੀ ਸਸਟਨਾ 1 ਲੱਖ ਦੇ ਪ੍ਰਾਈਜ਼ ਨੇ ਜੀ ਸਾਰੇ ਤਕਰੀਬਨ 1.51 51000 41 ਜੀ ਯਕੀਨ ਆਵਾ ਜੀ ਆਪਣਾ ਮਨਦੀਪ ਸਿੰਘ ਜੀ ਕਿੱਥੋਂ ਆਏ ਤੁਸੀਂ ਕਿੱਧਰ ਬੱਟਿੰਡੇ ਤੋਂ ਜੀ ਕੀ ਖੇਡਦੇ ਤੁਸੀਂ ਕਬੱਡੀ ਜੀ ਕੀ ਕਾਰਨ ਕਿ ਹੋਇਆ ਕੀ ਇੱਥੇ ਐਸਓ ਚੋਂ ਨਹੀਂ ਫੇਟਣ ਦਿੰਦਾ ਜੀ ਪਤਾ ਨਹੀਂ ਕੀ ਗੱਲ ਜੀ ਰਾਤ ਫੈਰਿੰਗ ਪੂਰੀ ਹੋ ਗਈ ਜਿੱਥੇ ਜੀ ਹਾਂ ਸਾਨੂੰ ਨਹੀਂ ਪਤਾ ਜੀ ਇਹ ਗੱਲ ਦਾ ਜੀ ਅਸੀਂ ਤਾਂ 15-15 ਤੋਂ ਖਰਚਾ ਕਰਕੇ ਐ ਡੀਡੀ ਦੂਰ ਹੋਈ ਲੋ ਜਣੇ ਮਰਨਾ 10 ਜਣੇ ਨਾਲ ਆਇਆ ਜੀ ਅਸੀਂ ਹੁਣ ਕਿੱਥੋਂ ਦੇਵਾਂ ਖਰਚਾ ਜੀ ਕਿਹੜਾ ਬਲੇ ਤੜੇ ਘਰ ਹੁੰਦੇ ਕਬੱਡੀ ਦਾ ਕੋਈ ਤੜਾ ਘਰ ਹੁੰਦਾ ਜੀ ਕੋਈ ਕਿਦੋਂ ਮੰਗ ਕੱਲੋ ਕੋਈ ਕਿਦੋਂ ਮੰਗ ਕੱਲੋ 100-100 ਰੁਪਏ ਇਕੱਠਾ ਕਰਕੇ ਜਵਾਗ ਪੈ ਲੈ ਹੁੰਦੇ ਜੀ ਤੁਸੀਂ ਕਿਵੇਂ ਆਏ ਇੱਥੇ ਮਤਲਬ ਪੋਸਟਰ ਪਾਇਆ ਤੇ ਕੀ ਸੀ ਬਾਈ ਪੋਸਟਰ ਪਾਉਂਦੇ ਆਰੇ ਸਾਹਿਬ ਮੈਚ ਖੇਡਦਾ ਪਿਛਲੇ ਸਾਲ ਅਸੀਂ ਚਾਰੇ ਮੈਚ ਜਿੱਤੇ ਸੀ 59 ਕਿਲੋ ਦਾ ਸੈਮੀ ਮੈਚ ਆ ਰਹੇ ਸੀਗੇ ਕਾਰਨ ਕੀ ਆ ਕਿਉਂ ਨਹੀਂ ਖੇਡ ਦੰਦੇ ਬਾਈ ਐਸ ਐਚ ਐਸ ਐਚ ਨੇ ਕਿਹਾ ਕਿ ਸਾਨੂੰ ਇੰਨਾ ਪਤਾ ਨਹੀਂ ਕਾਰਨ ਕੀ ਆ ਸਾਨੂੰ ਮੈਚ ਹੁਣ ਕੈਨਸਲ ਕਰ ਰਿਆ ਤੇ ਆਉਣੇ ਬਈ ਯਾਰ ਤੇ ਆ ਖੇਡਣ ਆਉਣੇ ਆ ਯਾਰ ਹੁਣ ਲਸਾ ਪਤਾ ਕਰੀ ਜਾਂਦੇ ਜਵਾਕ ਨੂੰ ਵੀ ਬੈਠੇ ਵਿਲੇ ਹੁਣ ਜਵਾਕਾਂ ਨੂੰ ਲੈ ਕੇ ਆਉਣੇ ਚੰਗੇ ਕੰਮ ਯਾਰ ਖੇਡਣਾ ਹੁਣ ਦੋਨੇ ਮੀਟਿੰਗ ਹੋ ਗੋਲ ਟੂਰਨਾਮੈਂਟ ਕੈਨਸਲ ਕਰਾ ਹੀ ਦੇ ਬਈ ਯਾਰ ਬਾਈ ਅਨਸ਼ੂ ਨਾਮ ਜਿਸ ਨੇ ਇੰਪੋਰਟ ਬੰਸਰ ਦਾ ਕਬੂਤਲਾ ਤੋਂ ਆਇਆ ਰਾਤ ਦੇ ਜਿਸ ਨੂੰ ਮੈਚ ਨਿਖਰਾ ਦੇ ਜੀ ਸਾਨੂੰ ਕਰਾ ਦਿੱਤਾ ਜਾਵੇ ਜੀ ਜਾਂ ਦਾ ਉਹ ਮੈਚ ਕਰਾਓ ਜੀ ਹਾਂ ਜੀ ਕੀ ਖੇਡਦੇ ਹੋ ਤੁਸੀਂ ਕਬੱਡੀ ਕਬੱਡੀ ਸਰ ਜੀ ਟੀਮ ਆ ਜੀ ਸਾਨੂੰ ਐਂਟਰੀ ਕਰਕੇ ਸਾਡੇ ਮੈਚ ਕਰਾਓ ਜੀ ਕਬੂਤਲੇ ਤੋਂ ਆਇਆ ਜੀ ਰਾਤ ਦੇ ਅੱਛਾ ਕਿੰਨਾ ਕਰਾਇਆ ਲਾ ਕੇ ਆ ਤੁਸੀਂ ਜੀ ਸਾਡਾ 800 ਕਰਾਇਆ ਲੱਗਿਆ ਹੈ ਕਰਾ ਕਿ ਉਹ ਨਹੀਂ ਰਿਹਾ ਕੀ ਕਰਨਾ ਤੁਸੀਂ ਪੁੱਛੇ ਨਹੀਂ ਇੱਥੇ ਪਤਾ ਨਹੀਂ ਜੀ ਸੀਐਚਓ ਮਨਾ ਕਰ ਦਿੰਦੇ ਜੀ ਕੀ ਮੈਟਰ ਸੀਗਾ ਜਿਹੜਾ ਰੋਡ ਕੰਮ ਕੀਤਾ ਗਿਆ ਸੀਗਾ ਇਹ ਰੋਡ ਜਾਂ ਰੋਡ ਤੱਕ ਖੁੱਲਾ ਹੀ ਹੈ ਜੀ ਵੈਸੇ ਨਾਲ ਦਾ ਆਪ ਚ ਖੇਡਾਂ ਦਾ ਖੇਡਾਂ ਸੰਬੰਧੀ ਟੂਰਨਾਮੈਂਟ ਸੰਬੰਧੀ ਰੌਲਾ ਚੱਲਦਾ ਦੋ ਪਾਰਟੀਆਂ ਦਾ ਜੀ ਠੀਕ ਹੈ ਠੀਕ ਹੈ ਸਾਫਾ ਵਾਝੇ ਮੌਜੂਦਾ ਪੰਚਾਇਤ ਆਦੇ ਗਾੜ ਜਿਹੜਾ ਰੂਪ ਲਾਈ ਨਹੀਂ ਵੀ ਜਿਹੜਾ ਹੈਗਾ ਪ੍ਰਸ਼ਾਸਨ ਦੀ ਛਾਇ ਤੇ ਵੀ ਸਾਰਾ ਟੂਰਨਾਮੈਂਟ ਨਹੀਂ ਹੋਣ ਦਿੰਦੀ ਜਦੋਂ ਕਿ ਐਸਡਿੰਦੀ ਸਭ ਕੁਝ ਜਿਹੜੀ ਹੈਗੀ ਆ ਪਰਮਿਸ਼ਨ ਹੈਗੀ ਫਿਰ ਕਿਹਨਾਂ ਰਿਗਾਰਡਿੰਗ ਜੀ ਇਹਨਾਂ ਦੀ ਇਹ ਰਹੀ ਆਪਣਾ ਪਰਮਿਸ਼ਨ ਜੀ ਪਹਿਲਾਂ ਰਿਗਾਰਡਿੰਗ ਇਹਦਾ ਪਹਿਲਾਂ ਪਰਮਿਸ਼ਨ ਲਈ ਹੋਈ ਹੈ ਤਾਂ ਪਾਰਟੀ ਨੇ ਜਿਹੜੀ ਆ ਸਪੰਚ ਪਾਰਟੀ ਆ ਉਹ ਫਿਲਹਾਲ ਸਾਨੂੰ ਲੜਾਈ ਦਾ ਖਤਰਾ ਕਰਕੇ ਹੀ ਪਰਮਿਸ਼ਨ ਕੈਨਸਲ ਜੀ ਦੋਵਾਂ ਪਾਰਟੀਆਂ ਨਾਲ ਜਾ ਕੇ ਕਰਦਾ ਜाहिर ਕਰਦੇ ਹੋਏ ਤੇ ਅਸੀਂ ਪਰਮਿਸ਼ਨ ਐਫਰ ਕਰਨ ਦੀ ਪਾਸ ਭੇਜਦਾ ਨਹੀਂ ਫਿਰ ਤੁਹਾਡੀ ਵੀ ਤਾਂ ਡਿਊਟੀ ਬਣਦੀ ਐ ਕਿਵੇਂ ਲੜਾਈ ਹੋਈ ਜਦ ਤੁਸੀਂ ਅਸੀਂ ਖੜੇ ਆਏ ਫਿਰ ਅਸੀਂ ਦੇਖੋ ਲਾਅਨ ਆਰਡਰ ਤਾਂ ਪ੍ਰੀਵੈਂਟਿਵ ਐਕਸ਼ਨ ਲੈਏ ਹੋਏ ਨਾ ਇੰਨੇ ਖਲਾਫ ਪਹਿਲੇ ਆਲਰੇਡੀ ਪ੍ਰੀਵੈਂਟਿਵ ਐਕਸ਼ਨ ਲੈਏ ਹੋਏ ਤਾਂ ਕਰਕੇ ਅਸੀਂ ਦੁਬਾਰਾ ਵੀ ਜੋ ਵੀ ਲਾਅਨ ਆਰਡਰ ਦਾ ਹੀ ਸਾਹਮਣਾ ਤਾਂ ਹੀ ਆਈਆ ਕਰਦੇ ਜਿਹੜੇ ਦੂਰੋਂ ਦੂਰੋਂ ਬੱਚੇ ਆਏ ਨੇ ਹਰਿਆਣਾ ਤੋਂ ਆਏ ਨੇ ਕਈ ਦੂਰੋਂ ਆਏ ਨੇ ਉਹਨਾਂ ਦਾ ਕੀ ਕਿਸੂਰ ਲਾਅਨ ਆਰਡਰ ਵੀ ਦੇਖਣਾ ਹੀ ਹੈ ਨਾ ਤੁਸੀਂ ਲਾਅਨ ਆਰਡਰ ਦੇ ਸਬੰਧ 'ਚ ਅਸੀਂ ਤਾਂ ਹੀ ਅਗਾਹ ਕਰ ਪਏ ਫਿਰ ਪਰਮਿਸ਼ਨ ਕਿਉਂ ਦਿੱਤੀ ਐਸਡੀਮ ਸਾਹਿਬ ਜਾਂ ਡੀਐਸਪੀ ਸਾਹਿਬ ਪੀ ਉਹਨਾਂ ਦੇ ਕਾਰਵਾਈ ਨਹੀਂ ਕਰਦੇ ਵੀ ਜਿਹੜਾ ਖਲਣ ਵਗਾਰੇ ਨੇ ਕੋਈ ਪਰਮਿਸ਼ਨ ਹੈਗੀ ਆ ਕਿਹਨਾਂ ਦੇ ਖਲਣ ਉਹਨਾਂ ਦੀ ਦੂਜੀ ਪਾਰਟੀ ਦੇ ਖਿਲਾਫ ਕਾਰਵਾਈ ਨਹੀਂ ਕਰ ਸਕਦੇ ਤੁਸੀਂ ਇਹਦੀ ਕਾਰਵਾਈ ਜੇ ਸਰਪੰਚ ਨੇ ਜਿਹੜੇ ਲਿਖ ਕੇ ਪਰਮਿਸ਼ਨ ਦਿੱਤੀ ਉਹਨਾਂ ਦੇ ਖਿਲਾਫ ਕਾਰਵਾਈ ਨਹੀਂ ਕਰਦੇ ਜੋ ਵੀ ਹੈਗਾ ਤੁਹਾਡੇ ਸਾਹਮਣੇ ਹੋ ਜੂਗਾ ਜੀ ਜੋ ਵੀ ਹੈਗਾ ਜੇ ਸਾਡੇ ਲਿਖ ਕੇ ਜੋ ਵੀ ਹੈਗਾ ਔਰ ਔਰ ਕਾਰ ਜਿਹੜੇ ਵੀ ਕਾਨੂੰਨ ਅਨੁਸਾਰ ਕਰ ਵੀ ਕਰਾਂਗੇ ਜੇ ਕੋਈ ਡਿਸਟਰਬ ਕਰੂਗਾ ਪ੍ਰੋਗਰਾਮ ਫਿਰ ਕੀ ਕਰਬੋਗੇ ਨਹੀਂ ਫਿਲਹਾਲ ਅਸੀਂ ਸਟੈਂਡ ਬਾਈ ਕਰਦਾ ਪ੍ਰੋਗਰਾਮ ਜੀ ਫਿਰ ਫਿਲਹਾਲ ਅਸੀਂ ਆਪਦੇ ਕੋਲ ਜਿਹੜੀ ਰੂਡ ਭੇਜਾਂਗੇ ਆਪਦੇ ਕੋਲ ਸਟੈਂਡ ਬਾਈ ਕਰਤਾ ਪੈਣਾ ਵੀ ਹਜੇ ਨਹੀਂ ਕਰਨਾ ਚਾਹੇ ਤੇ ਪੋਲੀਟਿਕਲ ਚਾਹੇ ਤੇ ਦੇਖੋ ਫਿਲਹਾਲ ਕੋਈ ਸ਼ਹਿ ਨਹੀਂ ਸਾਡੀ ਐਂਗਲ ਗੱਲ ਨਹੀਂ ਹੈਗੀ ਜਿਹੜੀ ਵੀ ਹੈਗੀ ਲਾਅ ਐਂਡ ਆਰਡਰ ਨੂੰ ਦੇਖਦੇ ਹੋਏ ਅਸੀਂ ਕਰ ਗਏ ਤੇ ਹੁਣ ਰੱਦ ਕਰਤਾ ਮੈਚ ਦੇ ਮੈਚ ਰੱਦ ਨਹੀਂ ਬਤੋ ਸਸਪੈਂਡ ਕੀਤਾ ਜੀ ਫਿਲਹਾਲ ਆਜੀ ਤੋਂ ਕਿੰਨੇ ਟਾਈਮ ਤੱਕ ਚਲਾਉਂਗੇ ਫਿਰ ਨਹੀਂ ਚਲਾਉਣਾ ਨਹੀਂ ਹਜੇ ਤਾਂ ਫਿਲਹਾਲ ਜਿਸ ਤ